ਬਾਬਾ ਲਾਲ ਜੀ ਮੰਦਿਰ ਵਿੱਚ ਚੋਰਾਂ ਵੱਲੋਂ ਚਾਰ ਗੋਲਕਾਂ ਅਤੇ ਮਾਤਾ ਰਾਣੀ ਦੀ ਮੂਰਤੀ ਦਾ ਸ਼ਿੰਗਾਰ ਲਾ ਕੇ ਹੋਏ ਫਰਾਰ ਬਟਾਲਾ ਦੇ ਬਾਬਾ ਲਾਲ ਜੀ ਮੰਦਿਰ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਕੀਤੀ ਗਈ ਜਾਣਕਾਰੀ ਦਿੰਦੇ ਹੋਏ ਮੰਦਿਰ ਦੇ ਸੇਵਾਦਾਰਾਂ ਨੇ ਕਿਹਾ ਕਿ ਮਾਤਾ ਰਾਣੀ ਦੀ ਮੂਰਤੀ ਤੋਂ ਚਾਂਦੀ ਦਾ ਸ਼ਿੰਗਾਰ ਸੀ ਚੋਰ ਲਾ ਕੇ ਲੈ ਗਏ ਨੇ ਅਤੇ ਚਾਰ ਗੋਲਕਾਂ ਤੋੜ ਕੇ ਉਹਨਾਂ ਵਿੱਚੋਂ ਨਗਦੀ ਕੱਢ ਲਈ ਗਈ ਤੇ ਕੁਝ ਗੋਲਕਾਂ ਨਾਲ ਲੈ ਗਏ ਕੁਝ ਗੋਲਕਾਂ ਤੋੜ ਕੇ ਮੰਦਿਰ ਪਰਿਸਰ ਵਿੱਚ ਹੀ ਸੁੱਟ ਗਏ ਦੂਸਰੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਥਾਣਾ ਮੁਖੀ ਨੇ ਜਾਣਕਾਰੀ ਦਿੱਤੀ ਕਿ ਬਾਬਾ ਲਾਲ ਜੀ ਮੰਦਿਰ ਵਿੱਚ ਚਾਰ ਗੋਲਕਾ ਟੁੱਟੀਆਂ ਨੇ ਜਿਨ੍ਹਾਂ ਵਿੱਚੋਂ ਨਕਦੀ ਚਲੀ ਗਈ ਹੈ ਤੇ ਮਾਤਾ ਰਾਣੀ ਦੇ ਮੂਰਤੀ ਤੋਂ ਸ਼ਿੰਗਾਰ ਵੀ ਚੋਰ ਚੋਰੀ ਕਰਕੇ ਲੈ ਗਏ। ਉਹ ਗੁਰੂਪਿਆ ਬਣ ਕੇ ਬੈਠੇ ਹੁੰਦੇ ਜਦੋਂ ਹੀ ਇਹਨੂੰ ਚਲ ਜੇ ਨਾ। ਮੌਕਸਾ ਦਾ ਵੱਡਾ ਕੰਦ ਹੈ। ਹਾਂਜੀ ਆਕਿਰਤ ਆ ਬੋਲ ਰਿਹਾ ਮੈਂ ਤਾਂ ਬੀ ਕੁਆ ਬੋਲ ਰਿਹਾ ਲੋ ਬਹਿ ਜਾ ਮੇਰਾ ਵਿਚਾਰ ਬੋਲ ਤ੍ਰਿਵਿਸ਼ਾ ਬੋਲ ਹੋਰ ਮੋੜ ਨੂੰ ਕਿਸੋ ਕੀ ਮਾਮਲਾ ਕੋਈ ਮਾਮਲਾ ਜੀ ਬਾਬਾ ਬਾਬਾ ਲਾਲ ਜੀ ਦਾ ਮੰਦਿਰ ਆ ਆਪਣਾ ਜਦੋਂ ਜਾਈਏ ਉਮਰਪੁਰਾ ਚੌਂਕ ਤੋਂ ਅਨਰਮੀਆ ਮਹੱਲੇ ਨੂੰ ਉੱਥੇ ਚਾਰ ਗੋਲਕਾਂ ਜਿਹੜੀ ਰਾਤ ਚੋਰਾਂ ਨੇ ਚੋਰੀ ਕੀਤੀ ਹੈ ਉਰੇ ਸੰਬੰਧੀ ਅਸੀਂ ਮਕਦਮਾ ਦਰਜ ਕਰ ਰਹੇ ਆ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਟ੍ਰੇਸ ਕਰਕੇ ਇਹਨਾਂ ਨੂੰ ਗ੍ਰਫਤਾਰ ਕੀਤਾ ਜਾਵੇਗਾ ਲਗਭਗ ਮੁਤਾਬਕ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਆਪਣਾ ਰਾਜਕਮਾਰ ਜੀ ਉਹਨਾਂ ਦੱਸਿਆ ਲਗਭਗ ਇੱਕ ਲੱਖ ਰੁਪਏ ਦੇ ਕਹਿ ਰਹੇ ਆ ਉਹਨਾਂ ਦੇ ਮਗਰਮਾ ਚੋਰੀ ਦਾ ਦਰਜ ਕਰਾਂਗੇ ਜੀ ਮੈਂ ਅਸ਼림 ਆਇਆ 바ਵਾ ਲਾਲ ਜੀ ਦਾ ਸੇਵਕਦਾਰ 바ਵਾ ਲਾਲ ਜੀ ਦੇ ਹੁਕਮ ਅਨਸਾਰ ਮੈਂ 바ਵਾ ਲਾਲ ਜੀ ਦੇ ਕਹਿਣ ਤੇ ਇਹ ਮੰਦਿਰ ਦੀ ਸੇਵਾ ਚੁੱਕੀ ਹੋਈ ਆ ਅੱਜ ਸਵੇਰੇ ਤਕਰੀਬਨ 2 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ 4 ਵੇਲੇ ਵਿੱਚ 4 ਗੋਲਕਾ ਇੱਥੋਂ ਜਿਹੜੀਆਂ ਚੋਰੀ ਹੋ ਗਿਆ ਬਾ ਬਾਹਰੋਂ ਚੁੱਕ ਕੇ ਲਿਆਇਆ ਪੁਲਿਸ ਦੇ 4 ਗੋਲਕਾ ਇੱਕ 5 ਹੋਏ ਲਗਭਗ ਇਹਰੇ ਵਿੱਚ ਸਾਡੇ ਅੰਦਾਜ਼ਾ ਇਹਨਾਂ ਲੱਖ ਰੁਪਈਆ ਹੀਗਾ ਜਿਹੜਾ ਚੋਰ ਲੈ ਗਿਆ ਇਹ ਦੋ ਤਿੰਨ ਵਾਰੀ ਪੁਲਿਸ ਵੀ ਸੇਰ ਦੀ ਆ ਚੁੱਕੀ ਆ ਆਪਾਂ ਦਰਖਾਸਤ ਹੀ ਲਿਖਾਤੀ ਆ ਆਪਾਂ ਪਰਿਵਾਸ਼ਨ ਕੋਲ ਮੰਗ ਕਰਨਿਆ ਕਿ ਇਹ ਇਹ ਜਿਹੜੇ ਚੋਰ ਹੈ ਕੋਈ ਵੀ ਆ ਪਿੰਡ ਚੋਂ ਜਾਂ ਕੋਲੋਨੀ ਚੋਂ ਜਾਂ ਸ਼ਹਿਰ ਦੇ ਚੋਂ ਇਹ ਚੋਰਾਂ ਨੂੰ ਫੜਿਆ ਜਾਏ ਕੋਈ ਇਹਨਾਂ ਦੀ ਸਲਵਾਈ ਨਹੀਂ ਹੋਣੀ ਚਾਹੀਦੀ ਕੋਈ ਸੀਸੀਟੀਵੀ ਕੋਈ ਇਹਰੇ ਵਿੱਚ ਸਾਡੇ ਮੰਦਿਰ ਦੇ ਵਿੱਚ ਕੈਮਰੇ तकरीबन ਸਾਰੇ ਚੱਲਦੇ ਸੀ ਉਹਨਾਂ ਦੀ ਇਥੋਂ ਨੁੱਕਰ ਦੇ ਵਿੱਚੋਂ ਡੀਬੀਟੀ ਲਾ ਕੇ ਲੈ ਕੇ ਪਤਾ ਨਹੀਂ ਚੋਰ ਨਾਲ ਕਿੱਥੇ ਸੁਰਤੀ ਆ ਸਾਨੂੰ ਇਸ ਵਾਰ ਕੁਝ ਨਹੀਂ ਪਤਾ ਇਹ ਜੋ ਵੀ ਹੋ ਰਿਹਾ ਬਹੁਤ ਜ਼ਿਆਦਾ ਮਾਰਾ ਕੰਮ ਹੋ ਰਿਹਾ ਸਾਹਮਣੇ ਮਹਾਰ ਸਾਹਮਣੇ ਮਹਾਰਾਣੀ ਦਾ ਮੰਦਿਰ ਔਰੇ ਮੰਦਿਰ ਦਾ ਸਾਰਾ ਸ਼ਿੰਗਾਰ ਜਿੰਨਾ ਵੀ ਆ ਪੰਜਾਂ ਚਾਂਦੀ ਦੀਆਂ ਚੂੜੀਆਂ ਹੋਰ ਵੀ ਸ਼ਿੰਗਾਰ ਸਾਰਾ ਹੀ ਲਾਖ ਲੱਗਿਆ ਇੱਥੋਂ ਜਦੋਂ ਸਵੇਰੇ ਬੀਬੀ ਆ ਜਿਹੜੀ ਸੇਵਾਦਾਰੀ ਆਣ ਕਰਾ 4 ਵਜੇ ਤੱਕ ਕਰੀਬੂਆ ਖੋਲਿਆ ਬੂਆ ਖੋਲਾ ਤਕਰੀਬਨ ਬੂਆ ਖੁੱਲਾ ਆਏਗਾ ਬੂਆ ਖੋਲ ਕੇ ਅੰਦਰ ਵੇਖਿਆ ਕਿ ਚਾਕੂ ਸਾਰੀ ਇੱਥੇ ਸਮਾਨ ਵਿਖੜਿਆ ਪਿਆ ਆਏਗਾ ਉਹਨਾਂ ਨੇ ਚੱਕ ਮੈਨੂੰ 4.5 ਫੋਨ ਕੀਤਾ ਮੈਂ ਉਸੇ ਵੇਲੇ ਆ ਗਿਆ ਵਾਂ ਆਣ ਕੇ ਵੇਖਿਆ ਇੱਥੇ ਬਹੁਤ ਹੀ ਜ਼ਿਆਦਾ ਸਮਾਨ ਵਿਖੜਿਆ ਆਏਗਾ ਫਿਰ ਆਪ ਸਾਰੇ ਆਸੇ ਪਾਸੇ ਧਿਆਨ ਮਾਰਿਆ ਧਿਆਨ ਮਾਰਨ ਤੋਂ ਬਾਅਦ ਜੋ ਵੀਗਾ ਸਾਰਾ ਚੱਕ ਕੀਤਾ ਸਾਨੂੰ ਗੋਲਕਾ ਚਾਰ ਆਪਾਂ ਬਾਰੋਂ ਫੜਕ ਲਿਆਂਦੀਆਂ ਜਿਹੜੀਆਂ ਬੋਲਕਾ ਬਾਰੋਂ ਬਿਲਕੁਲ ਹੀ ਖੁੱਲੀਆਂ ਹੋਈਆਂ ਟੁੱਟੀਆਂ ਭੱਜੀਆਂ ਖਾਲੀ ਕੀਤੀਆਂ ਹੋਈਆਂ ਇੱਕ ਗੋਲਕ ਉਹਨਾਂ ਨੇ ਮੰਦਰੇ ਵਿੱਚ ਤੋੜੀ ਆ ਉਹ ਬਿਲਕੁਲ ਖਾਲੀ ਕਰ ਗਈ ਆ ਉਹ ਚਾਰ ਗੋਲ ਕਾ ਇੱਥੇ ਗਿੱਲ ਪੈਲ ਸੇ ਲਾਕੇ ਖਾਲੀ ਪਲਾਟ ਹੈਗਾ ਔਰ ਇਹ ਵਿੱਚ ਉਹਨਾਂ ਨੇ ਸੁੱਟੀਆਂ ਆਈਆਂ ਹੈਗਾ ਉਹ ਵੀ ਕੈਮਰੇ ਤੇ ਪਤਾ ਲੱਗ ਗਿਆ ਪੁਲਿਸ ਕੰਪਲੇਂਟ ਕੀਤੀ ਦਰਖਾਸਤ ਲਿਖਾਤੀ ਆਪਾਂ ਪੁਲਿਸ ਕੰਪਲੇਂਟ ਵੀ ਆਈ ਆ ਲਿਖ ਕੇ ਲੈ ਗਈ ਆ ਆਪਾਂ ਪੁਲਿਸ ਪ੍ਰਵਾਸਨ ਕੋਲੋਂ ਮੰਗ ਕਰਨਿਆ ਸਾਰੀ ਜਿੰਨੀ ਵੀ ਆ ਸੇਵਾਦਾਰ ਹੈ ਸਾਰੇ ਮੰਗ ਕਰਦੇ ਆ ਕਿ ਇਹ ਜਿੰਨੀ ਵੀ ਪੁਲਿਸ ਪ੍ਰਵਾਸਨ ਨੂੰ ਆਪਾਂ ਬੇਨਤੀ ਕਰਨਿਆ ਕਿ ਸਾਡਾ ਜਿਹੜਾ ਨੁਕਸਾਨ ਹੈ ਮੰਦਰ ਦਾ ਆਪਾਂ ਹੋਰ ਲੋਕਾਂ ਕੋਲੋਂ ਕਿੱਦਾਂ ਇਕੱਠੇ 2 10 10 ਰੁਪਏ ਇਕੱਠੇ ਕਰਕੇ ਲਿਆਣਿਆ ਕਿ ਕਿਸੇ ਤਰੀਕੇ ਮੰਦਿਰ ਦੀ ਆਪਾਂ ਗਾਂ ਤਰੱਕੀ ਕਰੀਏ ਪਰ ਜੇ ਇਦਾਂ ਚੋਰੀਆਂ ਹੋਣ ਲਗੀਆਂ ਆਪਾਂ ਮੰਦਿਰ ਦਾ ਕੀ ਸੁਧਾਰ ਕਰਾਂਗੇ ਸਰ ਤੁਹਾਡੇ ਸਾਰੇ ਭਰਾ ਵੀਰ ਭਰਾਵਾਂ ਕੇ ਬੇਨਤੀ ਕੀ ਜੇ ਕਿਸੇ ਨੂੰ ਵੀ ਕੁਝ ਵੀ ਤੁਹਾਨੂੰ ਡੀਪੀਟੀ ਬਾਰੇ ਲਾਗੋ ਜਾਗੋ ਤੁਹਾਨੂੰ ਪਤਾ ਲੱਗਦਾ ਆਸੇ ਪਾਸੇ ਕੋਠੇ ਰ ਝਾਤੀ ਮਾਰੋ ਚੈਕਿੰਗ ਕਰੋ ਆਪਾਂ ਤਕਰੀਬਨ ਚੈੱਕ ਕਰ ਲਿਆ ਸਾਨੂੰ ਕੋਠਿਓ ਕੁਛ ਨਜ਼ਰ ਨਹੀਂ ਆਇਆ ਫਿਰ ਵੀ ਤੁਸੀਂ ਚੈੱਕ ਕਰੋ ਜੇ ਕੋਈ ਲਪਤਾ ਹੈ ਤਾਂ ਸਾਨੂੰ ਮੰਦਿਰ ਚ ਆਣ ਕੇ ਦੱਸੋ ਜਾਇ ਸ਼੍ਰੀ ਬਵਾਲਾ ਦੀ ਇਹ ਸਾਰੇ ਸੇਵਾਕ ਜਿੰਨੇ ਵੀ ਆ ਗਏ ਆ ਆ ਬੀਬੀਆਂ ਪਹਿਲਾਂ ਸਾਰੇ ਮੇਰਾ ਪਰਿਵਾਰ ਖਲੋਤਾ ਏ ਜਿੰਨੇ ਮੇਰਾ ਭਰਾ ਖਲੋਤੇ ਆ ਇਹ ਸਾਰੇ ਬਹੁਤ ਜ਼ਿਆਦਾ ਸਵੇਰ ਦੇ ਪਰੇਸ਼ਾਨ ਹੋਏ ਆ ਇਹ ਇੰਨੇ ਕੋ ਪਰੇਸ਼ਾਨ ਹੋਏ ਆ ਸਵੇਰੇ 4-5 ਬੀਬੀਆਂ ਰੋਜ਼ ਸਵੇਰ 10 ਵਜੇ ਮੰਦਰਾਂ ਦੀਆਂ 2 ਵਜੇ ਤੱਕ ਸਫਾਈਆਂ ਕਰਦੀਆਂ ਪਰ ਜੋ ਕੁਝ ਵੀ ਅੱਜ ਹੋਇਆ ਬਹੁਤ ਹੀ ਮਾੜਾ ਕੰਮ ਹੋਇਆ ਜਾਇ ਸ਼੍ਰੀ ਬਵਾਲਾ ਦੀ ਹਾਂ ਜੀ ਰਾਜੇ ਮੇਰਾ ਨਾਮ ਮੋਨੂ ਜੀ ਇਹ ਭਾਈ ਤਕਰੀਬ ਬਣਾ 3 ਵਜੇ ਦਾ ਟਾਈਮ ਹੀ ਪਹਿਲੇ ਤੇ ਵੀਰਵਾਰ ਹੀ ਗਿਆ ਜਿੱਦਣ ਉਦੋਂ 사త్సੰਗ ਹੋਇਆ 사త్సੰਗ ਤੋਂ ਬਾਅਦ ਰਹਾ ਨੂੰ ਇਥੇ ਗੋਲਗਾ ਚੋਰੀ ਹੋ ਗਈਆਂ ਕੁਝ ਅੰਦਰੋਂ ਗੋਲਗਾ ਜਿਹੜੀਆਂ ਸੀ ਉਹਨਾਂ ਦੇ ਵਿੱਚ ਉਹ ਪੈਸੇ ਵਗੈਰਾ ਜਿੰਨੇ ਹੈਗੇ ਉਹ ਕੱਢ ਕੇ ਲੈ ਗਏ ਤੇ ਬਾਕੀ ਕੁਝ ਨਾਲ ਲੈ ਗਏ ਪਿਛੋਂ ਬਰਾਮਦ ਕੀਤੀਆਂ ਬੈਕਸਾਈਡ ਤੋਂ ਚੋਰੀ ਕੀ ਕੀ ਹੋਇਆ ਸੀ ਚੋਰੀ ਮਾਤਾ ਰਾਣੀ ਦਾ ਸ਼ਿੰਗਾਰ ਹੈਗਾ ਜੇ ਚਾਂਦੀ ਦਾ ਸੀ ਕੁਝ ਉਹ ਲੈ ਗਏ ਨੇ ਤੇ ਕੁਝ ਗੋਲਗਾ ਚ ਜੋ ਜਿੰਨੇ ਪੈਸੇ ਉਹ ਤੇ ਉਹ ਮਤਲਬ ਅੰਦਾਜ਼ਾ ਤਾਂ ਕਹਿ ਕੁਝ ਵੀ ਨਹੀਂ ਨਾ ਕਹਿ ਸਕਦੇ ਕਿੰਨੇ ਹੋ ਸਕਦੇ ਉਹ ਤੇ ਜਦੋਂ ਗੋਲਗਾ ਖੁੱਲਣੀ ਉਦੋਂ ਪਾਸ ਲੱਗਣਾ ਕਿੰਨੇ ਉਹਦੇ ਵਿੱਚ ਇਹ ਮਤਲਬ ਕਦਾ ਮੰਦਿਰ ਕਿੱਥੇ ਮੰਦਿਰ ਇਹ ਸ਼੍ਰੀ ਬਾਬਾ ਲਾਲ ਜੀ ਦਾ ਮੰਦਿਰ ਹੈਗਾ ਧਿਆਨਪੁਰ ਦੇ ਇੰਟਰ ਦੇ ਵਿੱਚ ਮੰਦਿਰ ਹੈਗਾ ਇਹ ਉਮਰਪੁਰਾ